ਤੇ ਕਿੰਨੇ ਟਾਈਮ ਤੋਂ ਜਿਹੜਾ ਉਰੇ ਢਾਬਾ ਤੁਸੀਂ ਚਲਾ ਰਹੇ ਹੋ?
3 महीने हो गए सर।
ਕੀ ਕਾਰਨ ਬਣਦਾ ਕਿ ਤੁਹਾਨੂੰ ਢਾਬਾ ਸ਼ੁਰੂ ਕਰਨਾ ਪੈਂਦਾ?
सर, मैं पढ़ी लिखी नहीं हूँ, तो मैं दफ्तर में तो बैठ नहीं सकती। सर, मेरी फ्रेंड बॉबी है जो वो मेरे घर के पास ही काम करते थे, तो मतलब उनके फैमिली ने ना इसको निकाल दिया था रात को 10, 11, 12 बजे के टाइम पे, तो फिर मैंने इसको रख लिया। मेरे हस्बैंड कहते कि या इसके साथ हो या इसको रख या तुम खुद निकल जाओ, तो फिर मैं इनके साथ ही निकल आई बाहर।
ਅਸੀਂ ਦੋਨਾਂ ਨੇ ਬਸ ਹੌਸਲਾ ਰੱਖਿਆ ਹੈਗਾ ਤੇ ਅਸੀਂ ਬਸ ਹਾਂ ਹੌਸਲਾ ਨਹੀਂ ਤੋੜਨਾ ਹੈਗਾ ਤੇ ਅਸੀਂ ਆਪਣਾ ਕੰਮ ਆਪਣੇ ਲਗਨ ਕਰ ਰਹੇ ਹਾਂ, ਮਿਹਨਤ ਕਰ ਰਹੇ ਹੈਗੇ ਅਸੀਂ।
ਅਕਸਰ ਹੀ ਸਮਾਜ ਵਿੱਚ ਰਹਿੰਦਿਆਂ ਔਰਤਾਂ ਨੂੰ ਕਈ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਵਿੱਚੋਂ ਇੱਕ ਦਿੱਕਤ ਅਜਿਹੀ ਵੀ ਹੈ ਜਿਹੜਾ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਿਹੜਾ ਉਹਨਾਂ ਨੂੰ ਘਰੇਲੂ ਹਿੰਸਾ ਦਾ ਸਾਹਮਣਾ ਕਰਨਾ ਪੈਂਦਾ ਹੈ। ਅਕਸਰ ਹੀ ਜਦੋਂ ਔਰਤਾਂ ਵਿਆਹੀਆਂ ਜਾਂਦੀਆਂ ਨੇ ਤਾਂ ਉਹਨਾਂ ਦੇ ਪਤੀ ਵੱਲੋਂ ਉਹਨਾਂ ਨਾਲ ਮਾਰਕੁੱਟ ਕੀਤੀ ਜਾਂਦੀ ਹੈ। ਕਈ ਤਰ੍ਹਾਂ ਦੀ ਦਿੱਕਤਾਂ ਨੇ ਜਿਹੜੀਆਂ ਉਹਨਾਂ ਨੂੰ ਮਹਿਸੂਸ ਕਰਨੀਆਂ ਪੈਂਦੀਆਂ ਨੇ, ਪਰਿਵਾਰ ਦੇ ਵਿੱਚ ਰਹਿੰਦੇ ਆ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਹ ਜਿਹੜੀਆਂ ਦਿੱਕਤਾਂ ਨੇ, ਇਹਨਾਂ ਦੀ ਜੰਜੀਰਾਂ ਜਦੋਂ ਤੋੜ ਕੇ ਔਰਤਾਂ ਅੱਗੇ ਨਿਕਲਦੀਆਂ ਨੇ ਤਾਂ ਉਹ ਸਮਾਜ ਦੇ ਲਈ ਇੱਕ ਮਿਸਾਲ ਕਾਇਮ ਕਰ ਦਿੰਦੀਆਂ ਨੇ। ਇਸੇ ਤਰ੍ਹਾਂ ਦੀ ਇੱਕ ਕਹਾਣੀ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਉਣ ਦੇ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਨੇੜੇ ਇੱਕ ਢਾਬੇ ਤੇ ਪਹੁੰਚੇ ਆ, ਜੋ ਕਿ ਦੋ ਸਹੇਲੀਆਂ ਦੇ ਵੱਲੋਂ ਚਲਾਇਆ ਜਾ ਰਿਹਾ। ਇਹਨਾਂ ਦੀ ਕਹਾਣੀ ਬੜੀ ਦਿਲਚਸਪ ਹੈ, ਕਿਉਂਕਿ ਘਰੇਲੂ ਹਿੰਸਾ ਤੋਂ ਤੰਗ ਆ ਕੇ ਇਹਨਾਂ ਨੇ ਇਹ ਕਦਮ ਚੱਕਿਆ ਸੀਗਾ ਤੇ ਅਤੇ ਅੱਜ ਪਟਿਆਲਾ ਦੇ ਵਿੱਚ ਆਪਣਾ ਢਾਬਾ ਜਿਹੜਾ ਨੇ ਚਲਾ ਰਹੀਆਂ ਨੇ। ਚੰਗੀ ਕਮਾਈ ਤਾਂ ਨਹੀਂ ਕਰ ਰਹੀਆਂ, ਪਰ ਇੱਕ ਜਿਹੜੀ ਹੈ ਘਰ ਦਾ ਗੁਜ਼ਾਰਾ ਚਲਾ ਰਹੀਆਂ ਨੇ ਵਧੀਆ ਤਰੀਕੇ ਦੇ ਨਾਲ ਅਤੇ ਕਿਸੇ ਤੇ ਡਿਪੈਂਡ ਵੀ ਨਹੀਂ ਹਨ। ਤਾਂ ਇਹਨਾਂ ਨਾਲ ਜਾਣਕਾਰੀ ਲੈਂਦੇ ਆ ਤੇ ਗੱਲਬਾਤ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਆਖਰ ਇਹਨਾਂ ਦੀ ਕਹਾਣੀ ਕੀ ਹੈ। ਕੀ ਨਾਮ ਕੀ ਹੈ ਤੁਹਾਡਾ?
देखा सर।
ਤੇ ਕਿੰਨੇ ਟਾਈਮ ਤੋਂ ਜਿਹੜਾ ਉਰੇ ਢਾਬਾ ਤੁਸੀਂ ਚਲਾ ਰਹੇ ਹੋ?
3 महीने हो गए सर।
ਕਹਾਣੀ ਕੀ ਹੈ, ਕੀ ਕਾਰਨ ਬਣਦਾ ਕਿ ਤੁਹਾਨੂੰ ਢਾਬਾ ਸ਼ੁਰੂ ਕਰਨਾ ਪੈਂਦਾ? ਕਿਉਂਕਿ ਅਕਸਰ ਹੀ ਜਿਹੜੀ ਲੜਕੀਆਂ ਨੇ ਉਹ ਜ਼ਿਆਦਾਤਰ ਵਾਈਟ ਕਾਲਰ ਜੋਬ ਨੂੰ ਜਿਹੜਾ ਤਰਜ ਦਿੰਦੀਆਂ ਨੇ। ਉਹਨਾਂ ਨੂੰ ਹੁੰਦਾ ਕਿ ਅਸੀਂ ਉਹ ਕੰਮ ਕਰੀਏ ਜਿਹੜਾ ਦਫ਼ਤਰ ਦੇ ਵਿੱਚ ਘਰ ਬਹਿ ਕੇ ਕਰਨਾ ਪੈਂਦਾ, ਪਰ ਤੁਸੀਂ ਇੱਕ ਜਿਹੜਾ ਦੂਸਰਾ ਰਾਹ ਚੁਣਿਆ ਵੀ ਢਾਬਾ ਚਲਾ ਰਹੇ ਹੋ।
सर, मैं पढ़ी लिखी नहीं हूँ, तो मैं दफ्तर में तो बैठ नहीं सकती।
ਸੋ ਕੀ ਪੜ੍ਹਾਈ ਕਿੰਨੀ ਕੁ ਕੀਤੀ ਹੈ? ਜੇ ਕਹਿ ਰਹੇ ਹੋ ਪੜ੍ਹੇ ਲਿਖੇ ਨਹੀਂ ਹੋ, ਕਿੰਨੇ ਕੁ ਪੜ੍ਹਾਈ ਕੀਤੀ ਹੈ?
सर, मैं बिल्कुल नहीं पढ़ी।
ਤੇ ਹੁਣ ਫਿਰ ਜਿਵੇਂ ਢਾਬਾ ਚਲਾ ਰਹੇ ਹੋ, ਕਿੰਨੀ ਕੁ ਜਿਹੜੀ ਉਰੇ ਕਮਾਈ ਹੈ ਉਹ ਹੋ ਜਾਂਦੀ ਹੈ?
सर, मतलब हो जाता है, कभी 500 रुपये हो जाता है, कभी 600 रुपये हो जाता है सर।
ਕਾਰਨ ਕੀ ਰਹੇ ਜਦੋਂ ਪਰਿਵਾਰ ਤੋਂ ਬਾਹਰ, ਵੈਸੇ ਵੀ ਜਦੋਂ ਗੱਲ ਕਰਦੇ ਆ ਤਾਂ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾਤਰ, ਤੁਹਾਨੂੰ ਪਹਿਲਾਂ ਵੀ ਦੱਸਿਆ ਜਿਵੇਂ ਕਿ ਉਹਨਾਂ ਨੂੰ ਇਹੀ ਹੁੰਦਾ ਕਿ ਅਸੀਂ ਕੋਈ ਚੰਗੀ ਨੌਕਰੀ ਕਰੀਏ, ਤਾਂ ਨੌਕਰੀ ਦਾ ਚਲੋ ਸਬੱਬ ਤਾਂ ਨਹੀਂ ਬਣਿਆ, ਪਰ ਪਰਿਵਾਰ ਨੂੰ ਛੱਡਣ ਦੇ ਕੀ ਕਾਰਨ ਸਨ ਕਿ ਹੁਣ ਉਰੇ ਢਾਬਾ ਸ਼ੁਰੂ ਕਰਨਾ ਪਿਆ?
सर, मेरी फ्रेंड बॉबी है जो वो मेरे घर के पास ही काम करते थे, तो मतलब उनके फैमिली ने ना इसको निकाल दिया था रात को 10, 11, 12 बजे के टाइम पे, तो फिर मैंने इसको रख लिया। मेरे हस्बैंड कहते कि या इसके साथ हो या इसको रख या तुम खुद ही निकल जाओ, तो फिर मैं इनके साथ ही निकल आई बाहर, क्योंकि अकेली लड़की है, कहाँ जाएगी फिर, तो आपको पता ही है लोग जानवर हैं यहाँ पे, तो फिर मैं इसलिए मैं इसके साथ ही आ गई बाहर।
ਦੋਸਤੀ ਦੀ ਮਿਸਾਲ ਜਿਹੜੀ ਹੈ ਕਾਇਮ ਕਰਦੇ ਹੋਏ ਤੁਸੀਂ ਆਪਣਾ ਪਰਿਵਾਰ ਵੀ ਛੱਡ ਦਿੱਤਾ ਹੈ।
जी बिल्कुल।
ਤਾਂ ਹੁਣ ਫਿਰ ਜਿਹੜਾ ਢਾਬਾ ਸ਼ੁਰੂ ਕੀਤਾ ਹੈ, ਕੀ ਲੱਗਦਾ ਵੀ ਕੀ ਕਾਰਨ ਸਨ, ਇਹ ਆਈਡੀਆ ਕਿਵੇਂ ਆਇਆ ਵੀ ਇੱਕ ਢਾਬਾ ਸ਼ੁਰੂ ਕਰਨਾ ਚਾਹੀਦਾ?
सर मैंने मेकअप का भी सीखा है, तो मेकअप के लिए भी ना पैसे बहुत चाहिए थे। मैंने सारे जॉब मतलब सारा कुछ किया है, मैं कपड़े वाली शॉप पे भी लगी थी, सब में लगी। कई लोग अच्छे नहीं हैं, बैड टच करना या मतलब आपको समझ सकते हो। तो फिर मुझे ये कि घर पे मैं खाना बनाती हूँ, बहुत अच्छा बनाती हूँ, तो फिर मैंने सोचा कि अपना ढाबा कर लेती हूँ। तो यहाँ पे पता किया, मैंने बहुत जगह देखा, पर हार के फिर मुझे यहीं पे जगह मिला तो मैंने यहीं पे किया।
ਦਿੱਕਤਾਂ ਆਉਂਦੀਆਂ ਹੋਣਗੀਆਂ ਕਿਉਂਕਿ ਰਜਿੰਦਰਾ ਹਸਪਤਾਲ ਦੇ ਬਿਲਕੁਲ ਨੇੜੇ ਢਾਬਾ ਕੀਤਾ ਹੋਇਆ, ਹਰ ਤਰ੍ਹਾਂ ਦਾ ਜਿਹੜਾ ਸ਼ਖਸ ਇੱਥੇ ਮੌਜੂਦ ਹੁੰਦਾ ਹੈ। ਦਿਨ ਵਿੱਚ ਕਈ ਤਰ੍ਹਾਂ ਦੇ ਲੋਕ ਇੱਥੇ ਤੁਹਾਨੂੰ ਮਿਲਦੇ ਹੋਣਗੇ, ਤੰਗ ਪਰੇਸ਼ਾਨ ਵੀ ਕੀਤਾ ਜਾਂਦਾ ਹੈ?
बहुत सर, बहुत, मतलब क्या बोले हम, मतलब नज़र भी गलत है लोगों की, बोल बहुत कुछ कमेंट आता है। फिर अब क्या करें, हमने अपना पेट देखना है तो फिर लोगों की हम नज़र क्यों देखें? क्योंकि मेरा सपना भी है सर कि मैं ढाबा करूं और परमात्मा महादेव चाहे तो मैं ढाबे को आगे पहुंचा के मैं लोगों की मदद करूं सर, मैं चाहती हूँ।
ਜਦੋਂ ਵਿਆਹ ਹੁੰਦਾ ਅਕਸਰ ਹੀ ਲੜਕੀਆਂ ਦੇ ਸੁਪਨੇ ਹੁੰਦੇ ਆ ਕਿ ਇੱਕ ਚੰਗਾ ਪਤੀ ਮਿਲੇਗਾ, ਹੈ ਨਾ, ਉਸ ਤੋਂ ਬਾਅਦ ਪਰਿਵਾਰ ਦੇ ਵਿਚਕਾਰ ਕਈ ਤਰ੍ਹਾਂ ਦੇ ਸੁੱਖ ਵੇਖਣ ਨੂੰ ਮਿਲਣਗੇ, ਕਈ ਤਰ੍ਹਾਂ ਦੇ ਸੁਪਨੇ ਵੀ ਹੁੰਦੇ ਆ ਜਿਹੜੇ ਸਜਾਏ ਜਾਂਦੇ ਆ। ਕੀ ਲੱਗਦਾ ਵੀ ਜੇਕਰ ਉਰੇ ਤੱਕ ਪਹੁੰਚਣ ਵਾਸਤੇ ਸੁਪਨਿਆਂ ਨੂੰ ਕੁਚਲਣਾ ਪਿਆ?
हाँ जी सर, वैसे भी मेरे हस्बैंड सही नहीं थे, तो मैं बोल तो रही हूँ, मैंने अपनी फ्रेंड को इसलिए चुना कि क्यों वो मेरे दुख में हमेशा खड़ी थी। मेरे पति नहीं सही थे तो मैंने अपनी माँ को चुना, क्योंकि मेरी फ्रेंड मेरी माँ बहन सब है, तो इसलिए।
ਗੱਲਬਾਤ ਕਰਦੇ ਹਾਂ, ਬੋਬੀ ਵੀ ਸਾਡੇ ਨਾਲ ਮੌਜੂਦ ਨੇ। ਕੀ ਲੱਗਦਾ ਹੁਣ ਕਿਵੇਂ ਦਾ ਜਿਹੜਾ ਐਕਸਪੀਰੀਅੰਸ ਰਿਹਾ ਇੱਕ ਢਾਬਾ ਚਲਾਉਣ ਦਾ?
ਹਾਂ ਜੀ, ਹੁਣ ਤਾਂ ਮਤਲਬ ਵਧੀਆ ਲੱਗ ਰਿਹਾ ਹੈਗਾ ਸਾਨੂੰ ਕਿ ਇੱਕ ਤਾਂ ਮਤਲਬ ਮੇਰੀ ਫਰੈਂਡ ਦਾ ਮੇਰਾ ਸੁਪਨਾ ਵੀ ਸੀ ਕਿ ਚਲਾਉਣ ਦਾ, ਤੇ ਉਹਨਾਂ ਦਾ ਸੁਪਨਾ ਵੀ ਪੂਰਾ ਕਰਨਾ ਹੈਗਾ, ਕਿਉਂਕਿ ਇਹਨੂੰ ਖੁਸ਼ੀ ਮਿਲਦੀ ਹੈ ਗਰੀਬ ਬੰਦੇ ਨੂੰ ਜਿਵੇਂ ਰੋਟੀ ਖਿਲਾਉਣਾ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਢਾਬਾ ਹੋਰ ਅੱਗੇ ਵਧੇ।
ਮਤਲਬ ਚੰਗੀ ਇਨਕਮ ਇੱਥੋਂ ਦੀ ਹੋ ਰਹੀ ਹੈ ਵੀ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਹੁਣ ਅੱਗੇ ਜ਼ਿੰਦਗੀ ਦੇ ਵਿਚਕਾਰ ਕਿਸੇ ਹੋਰ ਦੇ ਉੱਤੇ ਡਿਪੈਂਡ ਹੋ ਕੇ ਨਹੀਂ ਕੰਮ ਕਰਨਾ ਪਏਗਾ, ਹੈ ਨਾ? ਲੱਗਦਾ ਇੱਥੋਂ ਦੀ ਵਧੀਆ ਕਮਾਈ ਕਰ ਰਹੇ ਹੋ?
ਹਾਂ, ਹਾਲੇ ਗਰਮੀ ਕਰਕੇ ਨੇ ਥੋੜ੍ਹਾ ਤਾਂ ਮਤਲਬ ਚੱਲ ਜਾਂਦਾ ਹੈ ਜੋ ਸਾਨੂੰ ਚਾਹੀਦਾ ਹੈਗਾ, ਬਾਕੀ ਸਰਦੀਆਂ ਆਉਣਗੀਆਂ ਫਿਰ ਦੇਖਦੇ, ਉਮੀਦ ਰੱਖ ਰਹੇ ਹਾਂ ਕਿ ਅੱਗੇ ਹੋਰ ਕੰਮ ਵਧੀਆ ਚੱਲੇਗਾ। ਪਰ ਇਹ ਕਿ ਅਸੀਂ ਦੋਨਾਂ ਨੇ ਬਸ ਹੌਸਲਾ ਰੱਖਿਆ ਹੈਗਾ ਤੇ ਅਸੀਂ ਬਸ ਹਾਂ ਹੌਸਲਾ ਨਹੀਂ ਤੋੜਨਾ ਹੈਗਾ, ਤੇ ਅਸੀਂ ਆਪਣਾ ਕੰਮ ਆਪਣੇ ਲਗਨ ਕਰ ਰਹੇ ਹਾਂ, ਮਿਹਨਤ ਕਰ ਰਹੇ ਹੈਗੇ ਅਸੀਂ।
ਪਰਿਵਾਰ ਵੱਲੋਂ ਕਦੀ ਦੁਬਾਰਾ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਨੂੰ ਵਾਪਸ ਬੁਲਾਇਆ ਜਾਵੇ, ਕਿਸੇ ਤਰੀਕੇ ਕੋਈ ਸੁਲ੍ਹਾ ਸਮਝੌਤਾ ਕਰਵਾ ਕੇ ਦੁਬਾਰਾ ਇਕੱਠੇ ਹੋ ਪਾਵੋ, ਕਦੀ ਕੋਈ ਇਹੋ ਜਿਹੀ ਕੋਸ਼ਿਸ਼ ਕੀਤੀ ਗਈ ਹੈ?
ਨਹੀਂ ਸਰ, ਪਰਿਵਾਰ ਵੱਲ ਕੋਈ ਕੁਛ ਨਹੀਂ ਬੁਲਾਇਆ ਗਿਆ ਮੈਨੂੰ, ਤੇ ਮੈਂ ਬਿਨਾਂ
मैं बताती हूँ, मैं सच बताती हूँ। परिवार बहुत आए इनके, मतलब जब तब आते हैं जब उनको ज़रूरत होती है, जब उनको होता है कि हाँ बॉबी कोई गिर गया या कुछ हो गया तो तब हेल्प के लिए बॉबी। उसके बाद अगर बॉबी को कुछ हुआ कोई कुछ नहीं आता। तो मैंने इसको साफ लफ्ज़ में ये बोला है, मैं बोल रही हूँ कि अगर तू ऐसे ऐसे जाएगी ना तो तूने नहीं जाना, मतलब हम किसी के लिए यूज़ नहीं है, ठीक है ना। हमारे दुख में नहीं कोई खड़ा ना तो तूने किसी के दुख में भी नहीं खड़ना। बस सर, मैंने तो यही बोला है।
ਇਹ ਇੱਕ ਢਾਬਾ ਹੈ ਜਿਹੜਾ ਕਿ ਰਜਿੰਦਰਾ ਹਸਪਤਾਲ ਦੇ ਨੇੜੇ ਮੌਜੂਦ ਹੈ। ਦੋ ਸਹੇਲੀਆਂ ਦੇ ਵੱਲੋਂ ਇਹ ਢਾਬਾ ਜਿਹੜਾ ਚਲਾਇਆ ਜਾ ਰਿਹਾ ਹੈ। ਘਰ ਦੇ ਹਾਲਾਤ ਅਜਿਹੇ ਸਨ ਕਿ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਘਰ ਦੇ ਵਿੱਚ ਆਪਣੇ ਪਤੀ ਦੇ ਨਾਲ ਨਹੀਂ ਬਣਦੀ, ਜਿਸ ਦੇ ਚਲਦਿਆਂ ਪਤੀ ਵੱਲੋਂ ਮਾਰਕੁੱਟ ਕੀਤੀ ਜਾਂਦੀ ਹੈ ਤੇ ਇੱਕ ਸਹੇਲੀ ਆਪਣੇ ਪਤੀ ਨੂੰ ਛੱਡਣ ਦਾ ਜਿਹੜਾ ਕਦਮ ਚੱਕਦੀ ਹੈ ਅਤੇ ਦੂਜੀ ਸਹੇਲੀ ਉਹਦੇ ਨਾਲ ਡਟ ਜਾਂਦੀ ਹੈ, ਉਹਦਾ ਸਾਥ ਦਿੰਦੀ ਹੈ। ਤੇ ਅੱਜ ਇਹ ਦੋਨੋਂ ਸਹੇਲੀਆਂ ਰਜਿੰਦਰਾ ਹਸਪਤਾਲ ਦੇ ਨੇੜੇ ਇੱਕ ਢਾਬਾ ਚਲਾ ਰਹੀਆਂ ਨੇ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੋਨੋਂ ਜਿਹੜੀਆਂ ਸਹੇਲੀਆਂ ਨੇ ਇੱਥੇ ਕੰਮ ਕਰ ਰਹੀਆਂ ਨੇ ਅਤੇ ਇੱਕ ਜਿਹੜੀ ਹੈ ਚੰਗੀ ਤਾਂ ਨਹੀਂ ਕਵਾਂਗੇ, ਪਰ ਇੰਨੀ ਕੁ ਕਮਾਈ ਜ਼ਰੂਰ ਕਰ ਰਹੀਆਂ ਨੇ ਕਿ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ, ਆਪਣਾ ਜਿਹੜਾ ਪਰਿਵਾਰ ਹੈ ਆਪਣਾ ਪਰਿਵਾਰ ਪਾਲ ਸਕਣ। ਅਤੇ ਦੋਨਾਂ ਵੱਲੋਂ ਜਿਹੜੀ ਇੱਕ ਢਾਬੇ ਦੀ ਜਿਹੜੀ ਸ਼ੁਰੂਆਤ ਹੈ ਉਹ ਰਜਿੰਦਰਾ ਹਸਪਤਾਲ ਦੇ ਬਿਲਕੁਲ ਬਾਹਰ ਦੀ ਜਿਹੜੀ ਸੜਕ ਉੱਤੇ ਕੀਤੀ ਗਈ ਹੈ। ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੱਸ ਰਹੇ ਨੇ ਜਿਵੇਂ ਕਈ ਕਈ ਤਰ੍ਹਾਂ ਦੇ ਲੋਕ ਜਿਹੜੇ ਨੇ ਇੱਥੇ ਰੋਜ਼ਮਰਰਾ ਦੇ ਵਿੱਚ ਮਿਲਦੇ ਨੇ, ਜਿਹੜੇ ਤੰਗ ਵੀ ਕਰਦੇ ਨੇ, ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ, ਪਰ ਫਿਰ ਵੀ ਪਰਿਵਾਰ ਦੇ ਨਾਲ, ਪਰਿਵਾਰ ਤੋਂ ਪਰੇਸ਼ਾਨ ਹੋਣ ਤੋਂ ਬਾਅਦ ਇਹ ਕਦਮ ਜਿਹੜਾ ਉਹ ਇਹਨਾਂ ਨੂੰ ਕਿਧਰੇ ਨਾ ਕਿਧਰੇ ਰਾਸ ਹੁੰਦਾ ਨਜ਼ਰ ਆ ਰਿਹਾ ਹੈ। ਪਟਿਆਲਾ ਤੋਂ ਪ੍ਰਭ ਸਿਮਰਨ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.